ਇਹ ਦਿਨ ਚੱਲ ਰਹੇ ਨੇ ਜਿੱਥੇ ਕਿ ਕੁਝ ਹੀ ਦਿਨਾਂ ਦੇ ਵਿੱਚ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਜਿੱਥੇ ਚੱਲਦੇ ਆਂ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਮੱਦੇ ਨਜ਼ਰ ਸੂਬੇ ਦੇ ਚੋਪੇ-ਚੋਪੇ ਤੇ ਪਿਆਣੀ ਨਜ਼ਰ ਰੱਖੀ ਜਾ ਰਹੀ ਹੈ ਤੇ ਸ਼ਰਾਰਤੀਆਂ ਅਨੁਸਾਰਾਂ ਦੇ ਪੁਲਿਸ ਦਾ ਕਹਿਣਾ ਹੈ ਕਿ ਕਾਬੂ ਪਾਇਆ ਜਾਵੇਗਾ ਤੇ ਕਿਸੇ ਵੀ ਤਰ੍ਹਾਂ ਦੀ ਅਨਸੁਖਾਵੀ ਕਰਦਾ ਜਾਂ ਫਿਰ ਕਿਸੇ ਵੀ ਸ਼ਰਾਰਤੀਆਂ ਅਨਸਰ ਨੂੰ ਹੁੱਲੜ ਬਾਦ ਵੀ ਨਹੀਂ ਕਰਨ ਦਿੱਤੀ ਜਾਵੇਗੀ ਉੱਥੇ ਹੀ ਪੁਲਿਸ ਦੇ ਵੱਲੋਂ ਜਿੱਥੇ ਇਸ ਬਲੇਤੋ ਹਰਾਂ ਦੇ ਮੱਦੇਨਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਪੰਜਾਬ ਪੁਲਿਸ ਨੂੰ ਵੀ ਵੱਡੀ ਸਫਲਤਾ ਮਿਲਦੀ ਹੈ ਜਿੱਥੇ ਕਿ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਦੀ ਗਵਾਹੀ ਹੇਠ ਥਾਣਾ ਜਨਾਲਾ ਦੀ ਪੁਲਿਸ ਨੇ ਪਿੰਡ ਤੇੜੀ ਨੇੜੇ ਖੇਤਾਂ ਦੇ ਵਿੱਚੋਂ 3 ਹੈਂਡ ਗ੍ਰੇਨੇਡ ਆਰਡੀਐਕਸ ਤੇ ਹੋਰ ਵਿਸਫੋਟਕ ਸਮਾਨ ਬਰਾਮਦ ਕੀਤਾ ਹੈ ਪੁਲਿਸ ਅਨੁਸਾਰ ਥਾਣਾ ਜਨਾਲਾ ਦੇ ਐਸਐਚਓ ਸਬ ਇੰਸਪੈਕਟਰ ਹਰਚੰਦ ਸਿੰਘ ਸੰਧੂ ਪਿੰਡ ਤੇੜੀ ਨੇੜੇ ਕਿਸਾਨਾਂ ਨਾਲ ਪ੍ਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ ਜਾਗਰੂਕਤਾ ਮੀਟਿੰਗ ਕਰ ਸੀ। ਇਸ ਚਰਣਾ ਉਨਧਿ ਨਿਗਾਏ ਇੱਕ ਪੀਲੇ ਰੰਗ ਦੀ ਟੇਪ ਨਾਲ ਲਪੇਟੇ ਛੱਕੀ ਬੈਗ ਤੇ ਪਈ ਬੈਗ ਕੋਲੋਂ ਤੋਸਚੋ ਤਿੰਨ ਹੈਂਡ ਗ੍ਰੇਨੇਡ ਕੁਝ ਮਾਤਰਾ 'ਚ ਆਰਡੀਐਕਸ ਤੇ ਹੋਰ ਤਮਾਕੀ ਖੇ ਸਮਾਨ ਮਿਲਿਆ। ਇਸ ਤੋਂ ਬਾਅਦ ਤੁਰੰਤ ਬੰਮ स्क्वाड ਤੇ ਫੋਰੈਂਸਿਕ ਟੀਮ ਨੂੰ ਸੂਚਿਤ ਕੀਤਾ ਗਿਆ ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਸਮਾਨ ਨੂੰ ਸੁਰੱਖਿਅਤ ਤਰੀਕੇ ਨਾਲ ਕਬਜ਼ੇ ਚ ਲੈ। ਪੁਲਿਸ ਨੇ ਇਸ ਇਲਾਕੇ ਨੂੰ ਘੇਰ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਨਾ ਕਿਹਾ ਕਿ ਪ੍ਰਾਰੰਭਿਕ ਜਾਂਚ ਅਨੁਸਾਰ ਇਹ ਸਮਾਨ ਸੰਭਾਵਤ ਤੌਰ ਤੇ ਕਿਸੇ ਵੱਡੀ ਸਾਜ਼ਿਸ਼ ਲਈ ਛੁਪਾਇਆ ਗਿਆ ਹੋ ਸਕਦਾ ਹੈ। ਉਹਨਾਂ ਕਿਹਾ ਕਿ ਮਾਮਲੇ ਦੀ ਹਾਰੰਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਇਸ ਪਿੱਛੇ ਦੇ ਤੱਤਾਂ ਦਾ ਖੁਲਾਸਾ ਵੀ ਕੀਤਾ ਜਾਵੇਗਾ ਕਿ ਆਖਿਰ ਇਸ ਦੇ ਪਿੱਛੇ ਹੈ ਕੌਣ ਕਿਉਂਕਿ ਦੀਵਾਲੀ ਦਾ ਮੌਕਾ ਇਹ ਤੇ ਦੀਵਾਲੀ ਤੋਂ ਠੀਕ ਪਹਿਲਾਂ ਵਿਸਫੋਟਕ ਸਮਾਨ ਮਿਲਣਾ ਸੁਰੱਖਿਆ এজੰਸੀਆ ਦੇ ਲਈ ਇਸ ਵੇਲੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਉਥੇ ਹੀ ਪੁਲਿਸ ਨੇ ਲੋਕਾਂ ਨੂੰ ਸਾਵਧਾਨ ਰਹਿਣ ਤੇ ਕਿਸੇ ਵੀ ਸ਼ੱਕੀ ਚੀਜ਼ ਜਾਂ ਵਿਅਕਤੀ ਬਾਰੇ ਸੂਚਿਤ ਕਰਨ ਦੀ ਵੀ ਅਪੀਲ ਕੀਤੀ ਹੈ ਇਹ ਕੀ ਮਿਲਿਆ ਤੁਹਾਡੀ ਜ਼ਮੀਨ 'ਚ ਹੀ ਹਾਂਜੀ ਜ਼ਮੀਨ ਦੇ ਬਾਹਰ ਪਿਆ ਹੀ ਪਹਿਲੀ ਦੀ ਗੋਠ ਨੁਕਰਜੀ 'ਚ ਕੁੱਤੇ ਡੇ ਹੀ ਫਰੋਲਣ ਆ ਅੱਛਾ ਜੀ ਇਹ ਆ ਡੀਐਕਸ ਕਹ ਰਹੇ ਪੁਲਿਸ ਮੁਲਾਜ਼ਮ ਆਏ ਆ ਅੱਛਾ ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ ਇਹ ਨਾ ਪਾਣੀ ਲਾਇਆ ਸੀ ਆਪਾਂ ਪੈਲੀ ਨੂੰ ਵੱਡੇ ਬ੍ਰਦਰ ਪਾਣੀ ਲਾਇਆ ਸੀ ਤੇ ਉਹ ਜੋ ਪਾਣੀ ਦੇਖਣਾ ਇਹ ਆ ਤੇ ਉਹਨਾਂ ਵੇਖਿਆ ਕੁੱਤੇ ਫਰੋਦਣ ਦੇ ਸੀ ਤੇ ਉਹਨਾਂ ਵੇਖ ਕੇ ਇਹਦੇ ਮੈਨੂੰ ਫੋਟੋਆਂ ਭੇਜੀਆਂ ਤੇ ਮੈਂ ਉਸੇ ਵਾਲੇ ਪੁਲਿਸ ਨੂੰ ਭਲਾ ਦਿੱਤੀ ਜੀ ਡਿਪਟੀ ਸਾਹਿਬ ਨੂੰ ਅੱਛਾ ਕੀ ਮਿਲਿਆ ਕੀ ਇਹ ਕਿਦੇ ਵਿੱਚ ਕੀ ਹੈਗਾ ਥੋੜਾ ਵਿਸਤਾਰ ਨਾਲ ਦੱਸਿਓ ਇਹਦੇ ਵਿੱਚ ਆ ਡੀਐਕਸੀ ਕਹ ਰਹੇ ਆ ਮੁਲਾਜ਼ਮ ਸਾਹਿਬ ਆਏ ਆ ਕਿੰਨੇ ਪੈਕੇਟ ਹੈਗੇ ਆ ਕਿਰਚ 5 ਪੈਕੇਟ ਹੈਗੇ ਪਰ ਇੱਕ ਲਿਫਾਫੇ ਦੇ ਵਿੱਚੋਂ ਪੰਜ ਨਿਕਲੇ ਜਾਂ ਕਿਸ ਤਰ੍ਹਾਂ ਪੈਕਿੰਗ ਕਿਸ ਤਰ੍ਹਾਂ ਹੈ ਇਹ ਨਾ ਪੈਕਟ ਵਿੱਚੋਂ ਕੁੱਤਿਆਂ ਨੇ ਫਰੋਲ ਕੇ ਕੱਢਤੇ ਇੱਕੋ ਪੈਕਟ ਦੇ ਵਿੱਚ ਹੀ ਇਹ ਨਹੀਂ ਪਤਾ ਹੁਣ ਵੀ ਇੱਕ ਜਿਹੇ ਜਾਂ ਦੋਆਂ ਜਿਹੇ ਤੇ ਫਰੋਲ ਕੇ ਕੱਢੇ ਪਏ ਪੈਕਟ ਹੁਣ ਬੰਦ ਨੇ ਪੈਕਟ ਬੰਦ ਪਏ ਕਿਸ ਕਲਰ ਦੇ ਨੇ ਪੈਕਟ ਪੈਕਟ ਵਾਈਟ ਕਲਰ ਦੇ ਨੇ ਨੀ ਪੀਲੇ ਪੀਲੇ ਕਲਰ ਦੇ ਅੱਛਾ ਪੀਲੇ ਕਲਰ ਹਾਂ ਜੀ ਵਿੱਚ ਸੈਲ ਸੁੱਲ ਵਗੈਰਾ ਵਿੱਚ ਇੱਕ ਜਿ ਸੈਲ ਹੈ ਤੇ ਇੱਕ ਇਹ ਮੁਲਾਜ਼ਮ ਨੇ ਖੋਲਿਆ ਉਸ ਚੋਂ ਇੱਕ ਗਰਨੇਟ ਨਿਕਲਿਆ ਬਾਹਰ ਅੱਛਾ ਗਰਨੇਟ ਇੱਕ ਗੱਟਿਆ ਗਰਨੇਟ ਬਲੂ ਕਲਰ ਦਾ ਅੱਛਾ ਪਹਿਲਾਂ ਵੀ ਕਦੀ ਕੋਈ ਇਸ ਤਰ੍ਹਾਂ ਦਾ ਨਾ ਨਾ ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਕੋਈ ਅਹੀਂ ਅੱਜ ਸਟੰਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਪਰਾਲੀ ਦੀ ਰਹਿਦ ਖੁੰਦ ਨੂੰ ਅੱਗ ਲਾਉਣ ਤੋਂ ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਸ਼ੱਕੀ ਪ੍ਰਤੀਤ ਹੁੰਦਾ ਸੀ ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਤਮਾਕਾ ਗੇਜ ਸਮਗਰੀ ਤੇ ਗ੍ਰਨੇਡ ਵਗੈਰਾ ਤੇ ਮਦਰ ਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਬਰਾਮਦ ਹੋਈਆਂ ਜਿਸ ਬਾਰੇ ਮੈਂ ਤੁਰੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ BDS ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਇਹ ਬੜੀ ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾਸ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੜੀ ਇਹ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਉਸ ਦਾ ਹੀ ਨਤੀਜਾ ਵਾ ਉਹਦੇ ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਸਫਲਤਾ ਮਿਲੀ ਆ ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮਸਤੀਦ ਦੀ ਨਾਲ ਰੋਕਿਆ ਗਿਆ ਵਾ ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਆ ਉਹਦਾ ਨਤੀਜਾ ਵਾ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਵੀ ਇਹ ਕਿੱਥੋਂ ਆਇਆ ਕਿੰਨੇ ਲਿਆਂਦਾ ਕੀ ਕਰਨਾ ਸੀ ਕਿੱਥੇ ਵਰਤਣਾ ਸੀ ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ ਕਿੰਨੇ ਗ੍ਰੇਨੇਡ ਸੀ ਕਿੰਨੀ ਆਰ ਡੀ ਐਕਸ ਸੀ ਥੋੜਾ ਵਿਸਤਾਰ ਨਾਲ ਤਿੰਨ ਗ੍ਰੇਨੇਡ ਆ ਜੀ ਤੇ ਆਰ ਡੀ ਐਕਸ ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕੁਪਮੈਂਟਸ ਹੁੰਦੇ ਆ ਸਾਰੇ ਬੈਟਰੀ ਵਗੈਰਾ ਸੈੱਲ ਵਗੈਰਾ ਉਹ ਆ